ਚੰਡੀਗੜ੍ਹ ਦੀਆਂ ਸੜਕਾਂ ਤੇ ਕਰੋੜਾਂ ਦੀਆਂ ਗੱਡੀਆਂ ਚੱਲਦੀਆਂ ਨੇ। ਗੱਲ ਕਰੀਏ V I P number plate ਦੀ, ਇਸ ਸਾਲ V I P number plate ਨੇ ਚੰਡੀਗੜ੍ਹ ਦੇ ਵਿੱਚ ਹੁਣ ਤੱਕ ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਜ਼ੀਰੋ ਇੱਕ ਨੰਬਰ ਪਲੇਟ ਦੀ ਕੀਮਤ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਛੇ ਲੱਖ, ਹੱਦ ਦਸ ਲੱਖ? ਜੀ ਨਹੀਂ, ਜ਼ੀਰੋ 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 ਇੱਕ ਵਿਕਿਆ ਹੈ ਪੂਰੇ ਸਾਢੇ ਛੱਤੀ ਲੱਖ ਦੇ ਵਿੱਚ। V I P number plate ਦੀ ਬੋਲੀ ਹੋਈ, ਜਿਸ ਦੇ ਵਿੱਚ ਸੱਤ ਨੰਬਰ ਦੀ ਨਿਲਾਮੀ ਕੀਤੀ ਗਈ, ਦੇ ਵਿੱਚ ਸੱਤ ਨੰਬਰ ਦੀ ਨਿਲਾਮੀ ਕੀਤੀ ਗਈ। ਜ਼ੀਰੋ ਜ਼ੀਰੋ ਇੱਕ ਜੋ ਕਿ ਸਾਢੇ ਛੱਤੀ ਲੱਖ ਦਾ, ਜ਼ੀਰੋ ਜ਼ੀਰੋ ਨੌਂ ਜੋ ਕਿ ਸਾਢੇ ਸੋਲਾਂ ਲੱਖ ਦਾ, ਜ਼ੀਰੋ ਜ਼ੀਰੋ ਸੱਤ ਜੋ ਕਿ ਸਾਢੇ ਸੋਲਾਂ ਲੱਖ ਦਾ, ਜ਼ੀਰੋ ਜ਼ੀਰੋ ਪੰਜ ਜੋ ਕਿ ਫਿਰ ਤੋਂ ਸਾਢੇ ਸੋਲਾਂ ਲੱਖ ਦਾ, ਜ਼ੀਰੋ ਜ਼ੀਰੋ ਦੋ ਜੋ ਕਿ ਸਾਢੇ ਤੇਰਾਂ ਲੱਖ ਦਾ, ਨੌਂ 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 ਜੋ ਕਿ ਸਾਢੇ ਦਸ ਲੱਖ ਦਾ ਵਿਕਿਆ। ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਚੰਡੀਗੜ੍ਹ ਦੀਆਂ ਸੜਕਾਂ ਤੇ ਕਰੋੜਾਂ ਦੀਆਂ ਗੱਡੀਆਂ ਚੱਲਦੀਆਂ ਨੇ। ਗੱਲ ਕਰੀਏ V I P number plate ਦੀ, ਇਸ ਸਾਲ V I P number plate ਨੇ ਚੰਡੀਗੜ੍ਹ ਦੇ ਵਿੱਚ ਹੁਣ ਤੱਕ ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਜ਼ੀਰੋ ਜ਼ੀਰੋ ਇੱਕ ਨੰਬਰ ਪਲੇਟ ਦੀ ਕੀਮਤ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਪੰਜ ਲੱਖ, ਛੇ ਲੱਖ, ਹੱਦ ਦਸ ਲੱਖ? ਜੀ ਨਹੀਂ, ਜ਼ੀਰੋ ਜ਼ੀਰੋ ਇੱਕ ਵਿਕਿਆ ਹੈ ਪੂਰੇ ਸਾਢੇ ਛੱਤੀ ਲੱਖ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ V I P number plate ਦੀ ਬੋਲੀ ਹੋਈ, ਜਿਸ ਦੇ ਵਿੱਚ ਸੱਤ ਨੰਬਰ ਦੀ ਨਿਲਾਮੀ ਕੀਤੀ ਗਈ, ਜਿਸ ਦੇ ਵਿੱਚ ਸੱਤ ਨੰਬਰ ਦੀ ਨਿਲਾਮੀ ਕੀਤੀ ਗਈ। ਜ਼ੀਰੋ ਜ਼ੀਰੋ ਇੱਕ ਜੋ ਕਿ ਸਾਢੇ ਛੱਤੀ ਲੱਖ ਦਾ, ਜ਼ੀਰੋ ਜ਼ੀਰੋ ਨੌਂ ਜੋ ਕਿ ਸਾਢੇ ਸੋਲਾਂ ਲੱਖ ਦਾ, ਜ਼ੀਰੋ ਜ਼ੀਰੋ ਸੱਤ ਜੋ ਕਿ ਸਾਢੇ ਸੋਲਾਂ ਲੱਖ ਦਾ, ਜ਼ੀਰੋ ਜ਼ੀਰੋ ਪੰਜ ਜੋ ਕਿ ਫਿਰ ਤੋਂ ਸਾਢੇ ਸੋਲਾਂ ਲੱਖ ਦਾ, ਜ਼ੀਰੋ ਜ਼ੀਰੋ ਦੋ ਜੋ ਕਿ ਸਾਢੇ ਤੇਰਾਂ ਲੱਖ ਦਾ, ਨੌਂ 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 ਜੋ ਕਿ ਸਾਢੇ ਦਸ ਲੱਖ ਦਾ ਵਿਕਿਆ। ਪਰ ਸੁਰਖੀਆਂ ਜ਼ੀਰੋ ਜ਼ੀਰੋ ਇੱਕ ਜੋ ਕਿ ਸਾਢੇ ਛੱਤੀ ਲੱਖ ਦਾ ਵਿਕਿਆ ਉਸਨੇ ਬਟੋਰ ਲਿਆ। ਸਾਢੇ ਛੱਤੀ ਲੱਖ ਏਡੀ ਵੱਡੀ ਕੀਮਤ ਹੈ ਜਿਸ ਦੇ ਵਿੱਚ ਇੱਕ ਹੋਰ ਵਧੀਆ ਨਵੀਂ ਗੱਡੀ ਆ ਸਕਦੀ ਹੈ, ਪਰ ਕਹਿੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ। ਇੱਦਾਂ ਦੀਆਂ ਹੋਰ ਵੀ ਖਬਰਾਂ ਨੂੰ ਜਾਣਨ ਦੇ ਲਈ ਜੁੜੇ ਰਹੋ the city headlines ਦੇ ਨਾਲ। ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਚੰਡੀਗੜ੍ਹ ਦੀਆਂ ਸੜਕਾਂ ਤੇ ਕਰੋੜਾਂ ਦੀਆਂ ਗੱਡੀਆਂ ਚੱਲਦੀਆਂ ਨੇ। ਗੱਲ ਕਰੀਏ V I P number plate ਦੀ, ਇਸ ਸਾਲ V I P number plate ਨੇ ਚੰਡੀਗੜ੍ਹ ਦੇ ਵਿੱਚ ਹੁਣ ਤੱਕ ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਜ਼ੀਰੋ ਜ਼ੀਰੋ ਇੱਕ ਨੰਬਰ ਪਲੇਟ ਦੀ ਕੀਮਤ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਪੰਜ ਲੱਖ, ਛੇ ਲੱਖ, ਹੱਦ ਦਸ ਲੱਖ? ਜੀ ਨਹੀਂ, ਜ਼ੀਰੋ ਜ਼ੀਰੋ ਇੱਕ ਵਿਕਿਆ ਹੈ ਪੂਰੇ ਸਾਢੇ ਛੱਤੀ ਲੱਖ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ V I P number plate ਦੀ ਬੋਲੀ ਹੋਈ, ਜਿਸ ਦੇ ਵਿੱਚ ਸੱਤ ਨੰਬਰ ਦੀ ਨਿਲਾਮੀ ਕੀਤੀ ਗਈ, ਜਿਸ ਦੇ ਵਿੱਚ ਸੱਤ ਨੰਬਰ ਦੀ ਨਿਲਾਮੀ ਕੀਤੀ ਗਈ। ਜ਼ੀਰੋ ਜ਼ੀਰੋ ਇੱਕ ਜੋ ਕਿ ਸਾਢੇ ਛੱਤੀ ਲੱਖ ਦਾ, ਜ਼ੀਰੋ ਜ਼ੀਰੋ ਨੌਂ ਜੋ ਕਿ ਸਾਢੇ ਸੋਲਾਂ ਲੱਖ ਦਾ, ਜ਼ੀਰੋ ਜ਼ੀਰੋ ਸੱਤ ਜੋ ਕਿ ਸਾਢੇ ਸੋਲਾਂ ਲੱਖ ਦਾ, ਜ਼ੀਰੋ ਜ਼ੀਰੋ ਪੰਜ ਜੋ ਕਿ ਫਿਰ ਤੋਂ ਸਾਢੇ ਸੋਲਾਂ ਲੱਖ ਦਾ, ਜ਼ੀਰੋ ਜ਼ੀਰੋ ਦੋ ਜੋ ਕਿ ਸਾਢੇ ਤੇਰਾਂ ਲੱਖ ਦਾ, ਨੌਂ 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 ਜੋ ਕਿ ਸਾਢੇ ਦਸ ਲੱਖ ਦਾ ਵਿਕਿਆ। ਪਰ ਸੁਰਖੀਆਂ ਜ਼ੀਰੋ ਜ਼ੀਰੋ ਇੱਕ ਜੋ ਕਿ ਸਾਢੇ ਛੱਤੀ ਲੱਖ ਦਾ ਵਿਕਿਆ ਉਸਨੇ ਬਟੋਰ ਲਿਆ। ਸਾਢੇ ਛੱਤੀ ਲੱਖ ਏਡੀ ਵੱਡੀ ਕੀਮਤ ਹੈ ਜਿਸ ਦੇ ਵਿੱਚ ਇੱਕ ਹੋਰ ਵਧੀਆ ਨਵੀਂ ਗੱਡੀ ਆ ਸਕਦੀ ਹੈ, ਪਰ ਕਹਿੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ। ਇੱਦਾਂ ਦੀਆਂ ਹੋਰ ਵੀ ਖਬਰਾਂ ਨੂੰ ਜਾਣਨ ਦੇ ਲਈ ਜੁੜੇ ਰਹੋ the city headlines ਦੇ ਨਾਲ।